ਆ ਲੈ ਫੜ ਅੰਜੂ ਸਬਜ਼ੀਆਂ।
ਸਬਜ਼ੀ ਲੈ ਕੇ ਆਏ ਹੋ? ਬੈਠੋ, ਪਾਣੀ ਲਿਆਵਾਂ ਪਹਿਲਾਂ ਮੈਂ ਤੁਹਾਡੇ ਵਾਸਤੇ।
ਕੀ ਹੋ ਗਿਆ? ਮੂੰਹ ਬੜਾ ਉਤਰ ਗਿਆ ਤੇਰਾ।
ਕੋਈ ਨਹੀਂ, ਬਹਿ ਜਾਓ, ਕਰਦੀ ਆ ਗੱਲ।
ਚਲ ਆ ਜਾ ਫਿਰ।
ਨਾ ਇੰਨਾ ਚਿਰ ਵਿਆਹ ਨੂੰ ਹੋ ਗਿਆ, ਪਰ ਇਹ ਬੰਦੇ ਦੀਆਂ ਆਦਤਾਂ ਨਹੀਂ ਸੁਧਰ ਸਕਦੀਆਂ ਹੈਗੀਆਂ। ਕੀ ਬੰਦਾ ਕਵੇ ਕਿਸੇ ਨੂੰ।
ਲੈ ਆ ਪਾਣੀ।
ਆ ਗਈ ਜੇ। ਲੋ, ਪੀ ਲਓ ਪਾਣੀ। ਮੇਰੀ ਗੱਲ ਸੁਣਿਓ, ਕਿੰਨਾ ਚਿਰ ਹੋ ਗਿਆ ਹੈ, ਮੈਂ ਤੁਹਾਨੂੰ ਇੱਕੋ ਗੱਲ ਸਮਝਾਨੀ ਆ, ਜਦੋਂ ਬਾਜ਼ਾਰ ਨੂੰ ਜਾਂਦੇ ਹੋ, ਸਬਜ਼ੀ ਭਾਜੀ ਨਾ ਚੱਜ ਨਾਲ ਲਿਆਇਆ ਕਰੋ। ਜੇ ਤੁਹਾਡੇ ਕੋਲ ਕਿਲੋ ਆਲੂ ਮੰਗਾਵਾਂ ਤਾਂ ਅੱਧਾ ਕਿਲੋ ਲੈ ਕੇ ਆਉਂਦੇ ਹੋ। ਜੇ ਮੈਂ ਕਵਾਂਗੀ ਕਿ ਟਮਾਟਰ ਸਬਜ਼ੀ 'ਚ ਜੇ ਖੁੱਲੇ ਨਾ ਨਾ ਪੈਣ ਤਾਂ ਸਬਜ਼ੀ ਸਵਾਦ ਨਹੀਂ ਬਣਦੀ। ਆ ਮਾੜੇ ਕੁ ਤੁਸੀਂ ਪਈਆ ਡੇਢ ਪਈਆ ਟਮਾਟਰ ਚੁੱਕ ਲਿਆਂਦੇ ਹੋ। ਜਾਓਗੇ ਵੀ ਤੀਜੇ ਦਿਨ ਚਾਰ ਕੁ ਚੁੱਕ ਲਿਆਂਦੇ ਕਿ ਅੰਜੂ ਅੱਧਾ ਟਮਾਟਰ ਪਾ ਸਬਜ਼ੀ 'ਚ, ਅੰਜੂ ਇੱਕ ਟਮਾਟਰ ਪਾਈ ਜੇ ਜ਼ਿਆਦਾ ਸਬਜ਼ੀ ਹੋਵੇ। ਮੈਨੂੰ ਦੱਸੋ, ਜੇ ਮਿਰਚ ਮਸਾਲਾ ਤੇ ਚੀਜ਼ਾਂ ਨਾ ਵਿੱਚ ਚੰਗੀ ਤਰ੍ਹਾਂ ਸਬਜ਼ੀ 'ਚ ਪੈਣ ਤੇ ਸਵਾਦ ਆਉਂਦਾ ਸਬਜ਼ੀ ਦਾ?
ਉਹ ਚੁੱਪ ਕਰ ਜਾ ਯਾਰ, ਬੰਦੇ ਨੇ ਆਪਣੀ ਜੇਬ ਵੀ ਵੇਖਣੀ ਹੁੰਦੀ ਆ, ਜੇਬ ਵੇਖ ਕੇ ਫੇਰ ਖਰਚੇ ਕਰਦਾ ਮੈਂ।
ਜੇਬ ਵੇਖ ਕੇ ਖਰਚੇ ਕਰਦਾ ਵਾਂ। ਕਹ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਘਰਾਂ ਦੀਆਂ, ਇਹ ਜ਼ਰੂਰਤਮੰਦ ਹੁੰਦੀਆਂ ਨੇ, ਇਹ ਪੂਰੀਆਂ ਲਿਆਉਣੀਆਂ ਹੀ ਪੈਂਦੀਆਂ, ਭਾਵੇਂ ਜਿਵੇਂ ਮਰਜ਼ੀ ਲਿਆਓ। ਹੁਣ ਕੋਈ ਘਰ ਭੈਣ ਭਰਾ ਆ ਜਾਵੇ, ਆਪਣੀ ਗੱਲ ਲੈ ਲਓ, ਤੁਹਾਨੂੰ ਤਾਂ ਸਵਾਦ ਹੀ ਨਹੀਂ ਛੇਤੀ ਆਉਂਦਾ। ਸਬਜ਼ੀ 'ਚ ਜਰਾ ਮਾਸਾ ਵੀ ਮਸਾਲਾ ਘੱਟ ਹੋਵੇ ਨਾ ਤੇ ਕਹਿਣਾ, "ਅੰਜੂ, ਇਹਨੂੰ ਦੁਬਾਰਾ ਥੋੜਾ ਭੁੰਨ ਕੇ ਲਿਆ, ਉੱਤੇ ਗਰਮ ਮਸਾਲਾ ਪਾ ਦੇ।" ਉਦੋਂ ਨਹੀਂ ਤੁਸੀਂ ਵੇਖਦੇ ਕਿ ਚੀਜ਼ ਲਿਆਂਦੀ ਕਿੰਨੀ ਜੇ।
ਉਹ ਦੋ ਤੇ ਜੀ ਆ ਆਪਾਂ, ਵੱਧ ਸਮਾਨ ਲਿਆ ਕੇ ਕੀ ਕਰਨਾ, ਖਰਾਬ ਹੀ ਹੋਣਾ।
ਗੱਲ ਉਹ ਨਹੀਂ ਹੈ ਕਿ ਅਸੀਂ ਦੋ ਜੀ ਆ, ਗੱਲ ਆਹ ਵੈ ਕਿ ਕੋਈ ਨਾ ਕੋਈ ਭੈਣ ਭਰਾ ਤਾਂ ਆਉਂਦਾ ਹੀ ਰਹਿੰਦਾ ਨਾ, ਤੇ ਚੀਜ਼ ਵੀ ਉਨੀ ਲੱਗਦੀ ਹੈ। ਆ ਕਿੰਨੇ ਦਿਨ ਹੋ ਗਏ ਤੁਹਾਨੂੰ ਮੈਂ ਕਹਿਣ ਡਈ ਆ ਕਿ ਗਰਮੀਆਂ ਸਿਰ ਤੇ ਹੈਗੀਆਂ ਨੇ, ਆ ਕੋਲਡ ਡਰਿੰਕਾਂ ਜੀਆਂ ਕਿੰਨੀਆਂ ਕੁ ਘਰ ਬੰਦਾ ਆਏ ਗਏ ਨੂੰ ਪਿਆਵੇ, ਇੱਕ ਸ਼ਰਬਤ ਦੀ ਛੋਟੀ ਜਿਹੀ ਕੈਨੀ ਫੜੀ ਲਿਆਓ। ਤੁਸੀਂ ਤਾਂ ਮੇਰੀ ਸੁਣਦੇ ਹੀ ਨਹੀਂ। ਆ ਪਤਾ ਨਹੀਂ ਕਿਤੋਂ ਛੋਟੇ ਛੋਟੇ ਲਸਣਾਂ ਦੇ ਪੈਕਟ ਚੁੱਕ ਲਿਆਏ ਹੋ ਕਿ ਲੈ ਅੰਜੂ, ਮਾੜੀ ਜਿਹੀ ਖੰਡ ਘੋਲ, ਉਹੀ ਪਿਆ ਦਿਆ ਕਰ ਬਰਫ਼ ਪਾ ਕੇ। ਨਾ ਚੰਗੇ ਲੱਗਦੇ, ਮੈਨੂੰ ਦੱਸਿਓ ਜਰਾ।
ਆ ਤੂੰ ਮੇਰੀ ਗੱਲ ਸੁਣ, ਤੂੰ ਮੇਰਾ ਸਾਥ ਦੇਣਾ ਕਿ ਮੈਨੂੰ ਏਦਾਂ ਕਹਿਣਾ?
ਦੱਸੋ, ਆ ਤੁਹਾਡਾ ਹੀ ਤਾਂ ਸਾਥ ਦੇਣੀ ਪਈ ਆ, ਕਿਹਦੇ ਨਾਲ ਰਹਿਨੀ ਆ? ਤੁਹਾਡੇ ਨਾਲ ਹੀ ਕੱਟੀ ਹੈ। ਜੇ ਮਹਾਰਾਜ ਨੇ ਸਾਡਾ ਕੁਝ ਨਹੀਂ ਸੋਚਿਆ, ਬੱਚਾ ਨਹੀਂ ਸਾਡੇ ਘਰ ਹੈਗਾ, ਤਾਂ ਵੀ ਤੁਹਾਡੇ ਨਾਲ ਰਹਿਣੀ ਆ, ਤੁਸੀਂ ਮੇਰੇ ਨਾਲ ਰਹਿਣ ਦਿਓ। ਸਾਨੂੰ ਦੋਨਾਂ ਨੂੰ ਕੌਣ ਪੁੱਛਣ ਵਾਲਾ, ਇੱਕ ਦੂਜੇ ਨੂੰ ਪੁੱਛਦੇ ਆ। ਪਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਵੇਖਣੀਆਂ ਪੈਂਦੀਆਂ। ਸਮਝਿਆ ਕਰੋ ਮੇਰੀ ਗੱਲ ਨੂੰ, ਚੀਜ਼ ਨਾ ਥੋੜੀ ਖੁੱਲੀ ਲੈ ਆਇਆ ਕਰੋ। ਚੌਥੇ ਦਿਨ ਤੁਰੇ ਜਾਂਦੇ ਲਿਫਾਫੇ ਚੁੱਕ ਕੇ ਲਿਆਂਦੇ ਹੋ, ਮਹੱਲੇ ਵਾਲੇ ਵੀ ਵਹਿੰਦੇ ਨੇ ਕਿ ਆ ਦੋ ਦਿਨਾਂ ਬਾਅਦ ਕੀ ਲਿਫਾਫੇ ਚੁੱਕੇ ਹੁੰਦੇ ਇਹਨਾਂ ਨੇ ਹੱਥ 'ਚ, ਚੰਗਾ ਨਹੀਂ ਲੱਗਦਾ।
ਯਾਰ, ਮਹੱਲਿਆਂ ਮੈਨੂੰ ਕੋਈ ਚੱਕਰ ਨਹੀਂ ਆ, ਦੱਸ ਹੁਣ ਇਹਨੂੰ ਕੌਣ ਦੱਸੇ ਵੀ ਜੇਬ 'ਚ ਪੈਸੇ ਹੋਣ ਤੇ ਮੈਂ ਚੀਜ਼ ਖੁੱਲੀ ਲਿਆਵਾਂ। ਕਿੱਥੋਂ ਲੈ ਆਵਾਂ ਮੈਂ ਇੰਨੀਆਂ ਖੁੱਲੀਆਂ ਚੀਜ਼ਾਂ? ਖਰਚਾ ਹੀ ਓਨਾ ਕੁ ਹੁੰਦਾ ਮੇਰੇ ਕੋਲ।
ਕਿਤੇ ਖੁੱਲਾ ਸਮਾਨ ਬੰਦਾ ਲਿਆਵੇ ਤਾਂ ਚੰਗਾ ਵੀ ਲੱਗਦਾ ਵੈ।
ਓਏ ਆਟਾ ਹੀ ਪਾ ਲਾ ਉਹਦੇ ਵਿੱਚ, ਡਰੰਮੀ ਵਿੱਚ, ਬਾਹਰ ਰੁਲਦਾ ਫਿਰਦਾ।
ਕਿਤੇ ਨਹੀਂ ਰੋਲਦਾ, ਮੈਂ ਲਾਗੇ ਨਾ ਲਕਸ਼ਮਣ ਰੇਖਾ ਖਿੱਚਦੀ, ਕੁਛ ਨਹੀਂ ਜਾਂਦਾ। ਡਰੰਮੀ ਐਡੀ ਵੱਡੀ, ਆਟਾ ਮਾਸਾ ਜਿਹਾ, ਮੈਂ ਥੱਲੇ ਬਾਂਹ ਪਾ ਕੇ ਜੋ ਆਟਾ ਕੱਢਾਂ ਤੇ ਮੈਂ ਇੱਥੋਂ ਆਸਾਨੀ ਨਾਲ ਫੜ ਲੈਣੀ। ਆ ਕੀ ਹੈ? ਮਾਸਾ ਮਾਸਾ ਸੌਦਾ ਲਿਆਂਦੇ ਆ ਚੌਲ, ਕੀ ਹੁਣ ਐਡੇ ਐਡੇ ਡੱਬੇ ਲਾਵਾਂ? ਬੰਦਾ ਕਿਲੋ ਕਿਲੋ ਚੀਜ਼ ਤਾਂ ਘਰ ਚ ਲਿਆਂਦਾ ਵੈ।
ਚੁੱਪ ਕਰ ਜਾ, ਜਾ ਤੂੰ ਨਿੰਬੂ ਪਾਣੀ ਬਣਾ ਯਾਰ, ਗਰਮੀ ਬੜੀ ਅੱਗੇ ਹੀ।
ਬਸ ਇਹੀ ਤਾਂ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਖਾਣ ਪੀਣ ਨੂੰ ਤੁਹਾਨੂੰ ਸਭ ਚਾਹੀਦਾ ਵੈ, ਪਰ ਤੁਸੀਂ ਚੀਜ਼ ਵੀ ਤਾਂ ਲਿਆਓ। ਆ ਦੋ ਨਿੰਬੂ, ਪਰਸੋਂ ਚਾਰ ਨਿੰਬੂ ਲਿਆਇਓ, ਆਂਦੇ ਨਿੰਬੂ ਪਾਣੀ ਪੀਤਾ, ਦੋ ਨਿੰਬੂ ਗਏ, ਆ ਦੋ ਹੁਣ ਰਹੇ ਨੇ। ਆ ਨਾਲ ਦੇ ਭੈਣ ਜੀ ਦਾ ਸੁਨੇਹਾ ਆਇਆ ਮੈਨੂੰ ਕਿ ਭੈਣੇ, ਮੈਂ ਸਬਜ਼ੀ ਨੂੰ ਬਣਾ ਕੇ ਨਾ ਤੜਕਾ ਤੁੜਕਾ ਲਾ ਕੇ ਤੇ ਤੇਰੇ ਵੱਲ ਆਈ ਆ, ਤੇ ਥੋੜੀ ਜਿਹੀ ਮੇਰੇ ਨਾਲ ਗੱਲਬਾਤ ਕਰ ਲੈ, ਕਮੇਟੀਆਂ ਦਾ ਕੀ ਕਰਨਾ। ਤੇ ਉਹਨੂੰ ਆਇਓ ਨਿੰਬੂ ਪਾਣੀ ਵੀ ਨਾ ਦੇਵਾਂ, ਨਾ ਕੋਈ ਸ਼ਰਬਤ ਘਰ ਵਿੱਚ, ਕੋਈ ਸੌਦਾ ਹੀ ਨਹੀਂ ਸਾਡੇ ਘਰ 'ਚ ਪੂਰਾ ਹੁੰਦਾ।
ਤੂੰ ਏਦਾਂ ਕਰ, ਤੂੰ ਉਹਨੂੰ ਹੀ ਨਿੰਬੂ ਪਾਣੀ ਦੇ ਦੇ, ਮੈਨੂੰ ਰਹਿਣ ਦੇ ਤੂੰ।
ਵਾਹ ਜੀ ਵਾਹ, ਜਰਾ ਹੀ ਨਹੀਂ ਮੈਂ ਗੱਲ ਕਰਦੀ ਆ ਤੇ ਇਹਨਾਂ ਨੂੰ ਸੁਣਨੀ ਬਰਦਾਸ਼ਤ ਨਹੀਂ, ਬਸ ਮੂੰਹ ਬਣਾ ਕੇ ਚੱਲ ਜਾਂਦੇ ਨੇ। ਸਾਰੇ ਮਹੱਲੇ ਵਾਲੇ ਮੈਨੂੰ ਗੱਲਾਂ ਕਰਦੇ ਨੇ, ਭੈਣੇ ਤੇਰਾ ਘਰ ਵਾਲਾ ਕੀ ਤੁਰਿਆ ਜਾਂਦਾ ਉਂਗਲਾਂ 'ਚ ਲਫਾਫੇ ਪਾ ਕੇ, ਕਦੀ ਬਿਸਕੁਟ ਫੜੇ ਹੁੰਦੇ ਨੇ, ਕਦੀ ਇਹਨੇ ਟਮਾਟਰ ਫੜੇ ਹੁੰਦੇ ਨੇ, ਕਦੀ ਇਹਨੇ ਮਾਸਾ ਜੀ ਸਬਜ਼ੀ ਫੜੀ ਹੁੰਦੀ ਹੈ। ਤੁਸੀਂ ਇਕੱਠਾ ਸੌਦਾ ਨਹੀਂ ਲਿਆਂਦੇ, ਦੋ ਜੀ ਹੋ ਤੁਸੀਂ ਘਰ ਦੇ। ਕੀ ਮੈਂ ਅਗਲੀ ਨੂੰ ਕਵਾਂ ਕਿ ਸ਼ੁਰੂ ਤੋਂ ਇਹਨੇ ਤਰੱਕੀ ਨਹੀਂ ਕੰਮ 'ਚ ਕੀਤੀ, ਕਦੀ ਨਹੀਂ ਇਹਨੇ ਸੋਚਿਆ ਮੈਂ ਵੱਧ ਕੇ ਅੱਗੇ ਕੁਝ ਸੋਚਾਂ ਕੰਮ ਦਾ। ਜਿੱਥੇ ਪਿਓ ਨੇ ਦੁਕਾਨ ਪਾਤੀ ਇੱਕ ਛੋਟੀ ਜਿਹੀ ਕਰਿਆਨੇ ਦੀ, ਬਸ ਉਸੇ ਦੁਕਾਨ ਨੂੰ ਘਸਾਈ ਗਿਆ, ਘਸਾਈ ਗਿਆ ਤੇ ਇਹ ਉਮਰ ਇਹ ਆ ਗਈ ਸਾਡੀ ਕੱਟਣ ਤੇ। ਕੀ ਬੰਦਾ ਇਹਦੇ ਨਾਲ ਮੱਥੇ ਮਾਰੇ ਤੇ ਕੀ ਇਹਨੂੰ ਕਵੇ। ਮੈਂ ਕਿਹਾ ਚਾਹ ਬਣ ਗਈ ਜੇ।
ਕੀ ਵੇਖਣ ਡਈ ਆ?
ਮੇਰੀ ਗੱਲ ਸੁਣਿਓ, ਆਹ ਸ਼ਰਟ ਤਾਂ ਮੈਨੂੰ ਲੱਗਦਾ ਕੋਈ ਨਵੀਂ ਜਿਹੀ ਲੈ ਕੇ ਆਏ ਤੁਸੀਂ।
ਨਵੀਂ ਆ, ਪਿਛਲੇ ਮਹੀਨੇ ਸੀਣੇ ਦਿੱਤੀ, ਹੁਣ ਸੀ ਕੇ ਦਿੱਤੀ ਦਰਜੀ ਨੇ। ਮੈਂ ਸੋਚਿਆ ਚੱਲ ਅੱਜ ਦੁਕਾਨ ਤੇ ਪਾ ਜਾਈਏ।
ਅੱਛਾ, ਆਹ ਗੱਲ ਤਾਂ ਵਧੀਆ ਹੈ ਕਿ ਤੁਹਾਨੂੰ ਲਾਣ ਪਾਣ ਦਾ ਸ਼ੌਂਕ ਹੈਗਾ ਵਾ, ਸੋਹਣਾ ਪਾ ਲੈਂਦੇ ਹੋ, ਵਧੀਆ ਗੱਲ ਹੈ। ਬੰਦਾ ਅੰਦਰੋਂ ਜਿੱਦਾਂ ਦਾ ਮਰਜ਼ੀ ਹੋਵੇ, ਦੁਨੀਆ ਬਾਹਰੀ ਮੂੰਹ ਨੂੰ ਜਾਣਦੀ ਹੈ ਕਿ ਸੋਹਣਾ ਆਪਣਾ ਆਪ ਨੂੰ ਜਚਾ ਕੇ ਰੱਖੋ ਤੇ ਲੋਕੀ ਵੀ ਜੀ ਜੀ ਕਰਦੇ ਆ। ਪਰ ਮੇਰੀ ਗੱਲ ਸੁਣਿਓ, ਖਾਣ ਪੀਣ ਤਾਂ ਸਾਡਾ ਘਰ 'ਚ ਪੂਰਾ ਹੋ ਨਹੀਂ ਪਾਉਂਦਾ ਚੱਜ ਨਾਲ, ਕੱਪੜੇ ਦਾ ਤੁਹਾਨੂੰ ਬੜਾ ਸ਼ੌਂਕ ਹੁੰਦਾ ਹੈ। ਆਪਣੇ ਸ਼ੌਂਕ ਤੁਸੀਂ ਪੂਰੇ ਕਰ ਲੈਂਦੇ ਹੋ ਕਿ ਮੈਂ ਵਧੀਆ ਵਧੀਆ ਕੱਪੜੇ ਪਾਵਾਂ, ਸੋਹਣੀ ਪੱਗ ਨਾਲ ਮੈਚਿੰਗ ਬੰਨ੍ਹ ਲਵਾਂ, ਕਿਤੇ ਮੇਰੇ ਬੂਟ ਪੋਲਿਸ਼ ਹੋਣੇ ਚਾਹੀਦੇ ਨੇ। ਆਹ ਤੁਹਾਨੂੰ ਕੰਮ ਪੂਰੇ ਆਉਂਦੇ ਨੇ। ਕਿਤੇ ਆਹ ਵੇਖਿਆ ਜੇ, ਹਜੇ ਤਾਂ ਕੋਈ ਬਾਲ ਬੱਚਾ ਨਹੀਂ ਹੈਗਾ। ਕੱਲ੍ਹ ਨੂੰ ਬਾਲ ਬੱਚਾ ਹੁੰਦਾ ਤੇ ਕਿਵੇਂ ਖਰਚੇ ਚੱਲਣੇ ਸੀ ਘਰ ਦੇ? ਹਜੇ ਅਸੀਂ ਦੋ ਜੀ ਆ ਤੇ ਕੋਈ ਖਰਚਾ ਨਹੀਂ ਚੱਜ ਨਾਲ ਪੂਰਾ ਹੁੰਦਾ, ਨਾ ਕੋਈ ਸਬਜ਼ੀ, ਨਾ ਦਾਲ, ਨਾ ਲੈਣਾ, ਨਾ ਦੇਣਾ, ਕੋਈ ਨਹੀਂ ਤੁਸੀਂ ਪੂਰਾ ਕਰਦੇ। ਗੁੱਸਾ ਨਾ ਕਰਿਓ, ਆਹ ਕੱਪੜਾ ਜ਼ਿਆਦਾ ਜ਼ਰੂਰੀ ਹੈ ਕਿ ਜਿਹੜਾ ਢਿੱਡ ਲਾਇਆ ਰੱਬ ਨੇ ਉਹਨੂੰ ਰਜਾਣਾ ਜ਼ਰੂਰੀ ਹੈ? ਦੱਸੋਗੇ ਕੁਛ ਮੈਨੂੰ ਤੁਸੀਂ?
ਕੁਛ ਕਿ ਨਹੀਂ ਬੋਲੋਗੇ ਤੁਸੀਂ?
ਮੇਰੀ ਗੱਲ ਸੁਣ, ਤੂੰ ਕੀ ਚਾਹੁੰਦੀ ਐ, ਮੈਂ ਮੈਲੇ ਜਿਹੇ ਫਟੇ ਜਿਹੇ ਕੱਪੜੇ ਪਾ ਕੇ ਬਾਹਰ ਜਾਵਾਂ?
ਨਹੀਂ ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ, ਮੈਂ ਤਾਂ ਬਸ ਤੁਹਾਨੂੰ ਇਹ ਕਿਹਾ ਵਾ ਕਿ ਖਾਣ ਪਾਣ ਵੱਲ ਵੀ ਧਿਆਨ ਦੇ ਲਓ ਕਿ ਦੁਨੀਆ ਆਈ ਗਈ ਵਹਿੰਦੀ ਹੈ ਕਿ ਇਹਨਾਂ ਦੇ ਘਰ ਹੈਗਾ ਕੀ ਹੈ।
ਮੇਰੀ ਗੱਲ ਸੁਣ, ਖਾਣ ਪਾਣ ਦਾ ਏਦਾਂ, ਘਰੇ ਆਪਾਂ ਭਾਵੇਂ ਬੱਕਰਾ ਵੱਢ ਕੇ ਖਾਈਏ, ਭਾਵੇਂ ਮੁਰਗਾ ਵੱਢ ਕੇ ਖਾਈਏ, ਉਹ ਕਿਸੇ ਨੂੰ ਨਹੀਂ ਦਿਖਣਾ ਤੇ ਨਾ ਹੀ ਆਪਾਂ ਉਹ ਚੀਜ਼ ਦਿਖਾਉਣੀ ਹੁੰਦੀ ਹੈ, ਠੀਕ ਆ? ਲੋਕਾਂ ਨੂੰ ਸਿਰਫ ਕੀ ਦਿਖਦਾ? ਤਨ ਤੇ ਪਾਇਆ ਕੱਪੜਾ। ਜੇ ਆਪਾਂ ਕੱਪੜਾ ਚੱਜ ਦਾ ਪਾਇਆ ਹੋਊਗਾ ਨਾ, ਤੇ ਬਾਹਰ ਸਾਡੀ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਇੱਜ਼ਤ ਹੁੰਦੀ ਹੈ। ਮੇਰੀ ਗੱਲ ਸੁਣ, ਜੇ ਮੈਂ ਮੈਲੇ ਜਿਹੇ ਕੱਪੜੇ ਪਾ ਕੇ ਬਾਹਰ ਚੱਲ ਜਾਂ ਤੇ ਤੈਨੂੰ ਲੋਕਾਂ ਕਹਿਣਾ, ਤੇਰਾ ਘਰ ਵਾਲਾ ਏਦਾਂ ਤੁਰਿਆ ਫਿਰਦਾ, ਤੇਰਾ ਘਰ ਵਾਲਾ ਏਦਾਂ ਤੁਰਿਆ ਫਿਰਦਾ।
ਹਾਂਜੀ।
ਹੁਣ ਜੇ ਮੈਂ ਤਿਆਰ ਸ਼ਿਆਰ ਹੋ ਕੇ ਰਹਿਣਾ, ਤੇਰੀ ਇੱਜ਼ਤ ਹੁੰਦੀ ਹੈ ਨਾ ਕਿ ਤੇਰਾ ਘਰ ਵਾਲਾ ਐ ਬਣ ਠਣ ਕੇ ਰਹਿੰਦਾ। ਕਿਹਦੀ ਇੱਜ਼ਤ? ਤੇਰੀ ਵੀ ਇੱਜ਼ਤ, ਮੇਰੀ ਵੀ ਇੱਜ਼ਤ।
ਬਿਲਕੁਲ ਸਹੀ।
ਆਪਾਂ ਨੂੰ ਘਰ ਦੀ ਰਸੋਈ ਨਹੀਂ ਕਿਸੇ ਨੇ ਵੇਖਣੀ, ਤਨ ਤੇ ਲੀੜਾ ਕੱਪੜਾ ਪਾਇਆ ਲੋਕੀ ਵੇਂਹਦੇ ਆ।
ਸਹੀ ਕਿਹਾ ਜੀ। ਅੰਦਰ ਵੜ ਕੇ ਚਾਹੇ ਮੂੰਗੀ ਦੀ ਦਾਲ ਖਾ ਲਈਏ, ਚਾਹੇ ਬੱਕਰੇ ਰਿੰਨ ਇਹ ਤੇ ਜਿਹੜਾ ਆ ਕੇ ਖਾਏਗਾ ਉਹਨੂੰ ਪਤਾ ਹੈ, ਕਿਸੇ ਨੂੰ ਨਹੀਂ ਪਤਾ।
ਹਾਂ। ਬੱਕਰੇ ਰਿੰਨ ਲਈਏ। ਹਾਂ।
ਪਰ ਅੱਜ ਕੱਲ੍ਹ ਦਾ ਸਮਾਜ ਤੇ ਬਸ ਨਾ ਝੂਠੇ ਦਿਖਾਵੇ 'ਚ ਹੀ ਹੈ। ਕੀ ਲਾਇਆ ਪਾਇਆ ਹੈ, ਕੀ ਤੁਸੀਂ ਕੀਤਾ ਵਾ, ਇਹੀ ਵੇਖਦੇ ਨੇ। ਵਾਕਈ ਮੈਂ ਤਾਂ ਭੁੱਲ ਜਾਂਦੀ ਹਾਂ, ਤੁਸੀਂ ਚਾਹੇ ਥੋੜਾ ਖਵਾਉਂਦੇ ਹੋ, ਚਾਹੇ ਬਹੁਤਾ ਖਵਾਉਂਦੇ ਹੋ, ਇਹ ਤਾਂ ਮੈਂ ਹੀ ਜਾਣਦੀ ਹਾਂ ਨਾ ਕਿ ਤੁਸੀਂ ਪਹਿਲਾਂ ਨਵਾਲਾ ਮੇਰੇ ਮੂੰਹ 'ਚ ਹੀ ਪਾਉਂਦੇ ਹੋ।
ਹਾਂ, ਤੇ ਮੇਰੀ ਗੱਲ ਸੁਣ, ਕੀ ਪਤਾ ਅੱਜ ਬਾਬੇ ਨੇ ਥੋੜਾ ਦਿੱਤਾ, ਕੱਲ ਨੂੰ ਆਪਾਂ ਨੂੰ ਬਹੁਤਾ ਦੇ ਦੂਗਾ। ਜਿੱਥੇ ਪਾਈਆ ਪਾਈਆ ਟਮਾਟਰ ਆਉਂਦੇ, ਕਿਲੋ ਕਿਲੋ, 2 ਕਿਲੋ ਵੀ ਆਉਣ ਲੱਗ ਪੈਣ।
ਜ਼ਰੂਰ।
ਨਾਲੇ ਕਿਸੇ ਨੇ ਐਵੇਂ ਥੋੜਾ ਕਿਹਾ ਵੀ ਬੰਦਾ ਕੱਪੜਿਆਂ ਨਾਲ ਨਹੀਂ, ਬੰਦੇ ਦੇ ਕੱਪੜੇ ਪਾਏ ਮਹਿੰਗੇ ਲੱਗਣੇ ਚਾਹੀਦੇ ਆ।
ਸਹੀ ਕਿਹਾ ਜੀ ਤੁਸੀਂ।
ਹਾਂ।
ਸੋ ਇਸ ਵਿੱਚ ਮੈਸੇਜ ਹੈ ਬੜਾ ਪਿਆਰਾ, ਅਗਰ ਸਮਝਣ ਦੀ ਕੋਸ਼ਿਸ਼ ਕਰੋਗੇ ਨਾ ਬੜੇ ਧਿਆਨ ਨਾਲ ਤੇ ਮਿਲੇਗਾ ਕਿ ਦੇਖੋ, ਬੰਦੇ ਦੀ ਜਿੰਨੀ ਜੇਬ ਆਵਾਜ਼ ਦਿੰਦੀ ਹੈ, ਲਿਆਏਗਾ ਤਾਂ ਉਨਾ ਹੀ ਨਾ। ਹੁਣ ਕਿਸੇ ਦਾ ਗਲਾ ਵੱਢ ਕੇ ਤਾਂ ਤੁਹਾਨੂੰ ਲਿਆ ਨਹੀਂ ਦੇਗਾ ਕਿ ਲੈ ਭਾਈ ਖੁਸ਼ ਹੋ ਜਾ। ਜ਼ਿਆਦਾ ਵੀ ਲਿਆਂਦਾ, ਅੱਜ ਕੱਲ੍ਹ ਤੁਸੀਂ ਵੇਖਦੇ ਹੋ ਘਰਾਂ ਵਿੱਚ ਸਭ ਦੇ ਫਰੂਟ ਵੀ ਰੁਲਦਾ ਪਿਆ ਹੈ ਤੇ ਸੌਦੇ ਸਬਜ਼ੀਆਂ ਵੀ ਰੁਲਦੀ ਹੈ, ਕੀੜੇ ਵੀ ਪੈ ਜਾਂਦੇ ਨੇ, ਗਲ ਵੀ ਜਾਂਦੇ ਨੇ। ਮੇਰਾ ਖਿਆਲ ਹੈ ਜ਼ਰੂਰਤ ਦਾ ਸਮਾਨ ਉਨਾ ਹੀ ਲਿਆਉਣਾ ਚਾਹੀਦਾ ਜਿੰਨਾ ਥੋੜੇ ਦਿਨਾਂ ਦਾ ਖਤਮ ਹੋਵੇ ਤੇ ਤਾਜ਼ਾ ਫੇਰ ਲੈ ਆਓ। ਇਹ ਤਾਂ ਸਹੀ ਹੈਗੀ ਗੱਲ। ਦੂਸਰਾ ਤਨ ਤੇ ਕੱਪੜੇ ਦੀ ਗੱਲ ਕਰੀਏ ਤੇ ਸਹੀ ਹੈ ਨਾ, ਦੇਖੋ ਤੁਸੀਂ ਕਮਾਉਂਦੇ ਹੋ, ਲੋਕਾਂ ਨੂੰ ਪਤਾ, ਘਰੋਂ ਬਾਹਰ ਆਉਂਦੇ ਜਾਂਦੇ ਹੋ, ਜੇ ਤੁਸੀਂ ਉਸ ਕਮਾਈ ਜ਼ਰੀਆ ਆਪਣਾ ਤਨ ਤੇ ਪਾਇਆ ਕੱਪੜਾ ਨਹੀਂ ਢੰਗ ਨਾਲ ਰੱਖ ਸਕਦੇ, ਦਿਖਾਵਾ ਨਹੀਂ ਪੂਰਾ ਕਰ ਸਕਦੇ, ਦੁਨੀਆ ਜੋ ਦੇਖਣਾ ਚਾਹੁੰਦੀ ਹੈ ਥੋੜਾ ਬਹੁਤ, ਜੋ ਵੈਸੇ ਵੀ ਇੱਕ ਰਿਐਲਿਟੀ 'ਚ ਹੈ, ਤੇ ਕੀ ਫਾਇਦਾ ਤੁਹਾਡੇ ਕਮਾਉਣ ਦਾ?
ਉਹ ਜਿੱਦਾਂ ਦੀ ਦੁਨੀਆਦਾਰੀ ਹੈ ਨਾ, ਆਪਣੇ ਤਨ ਤੇ ਕੱਪੜੇ ਮਹਿੰਗੇ ਲੱਗਣੇ ਚਾਹੀਦੇ ਆ ਤੇ ਲੋਕੀ ਆਪਣੀ ਇੱਜ਼ਤ ਕਰਦੇ ਆ।
ਬਿਲਕੁਲ, ਏਦਾਂ ਕੋਈ ਨਹੀਂ ਜੇ ਕਰਦਾ।
ਹਾਂ, ਪੁਰਾਣਾ ਜਿਹਾ ਪਾ ਕੇ ਚੱਲ ਜਾਓ, ਅਗਲਾ ਚੱਲੋ ਪਿੱਛੇ ਹੋ।
ਹਾਂ, ਇਹ ਚੀਜ਼ ਕੱਪੜੇ ਮਹਿੰਗੇ, ਭਾਵੇਂ ਪਿੱਤਲ ਹੀ ਤੁਸੀਂ ਪਾਏ ਨਾ, ਲੋਕਾਂ ਨੇ ਕਹਿਣਾ, ਬਈ ਇਹਦੇ ਕੋਲ ਬਥੇਰਾ ਹੈਗਾ।
ਬਥੇਰਾ ਹੈਗਾ।
ਸੋ ਝੂਠੀ ਸ਼ਾਨ ਤੇ ਜੱਗ ਵਿੱਚ ਮੇਲਾ ਬਣਿਆ ਹੀ ਪਿਆ ਹੈ। ਸੋ ਇਸ ਮੇਲੇ 'ਚ ਬਰਾਬਰ ਤੇ ਖਲੋਗੇ ਨਾ ਤੇ ਤੁਹਾਡੀ ਜੈ ਜੈਕਾਰ ਹੈ, ਤੇ ਅਗਰ ਤੁਸੀਂ ਆਪਣੀ ਸਿਆਣਪ ਵਿਖਾਤੀ ਤੇ ਲੋਕਾਂ ਨੇ ਕਹਿਣਾ ਕਮਲਾ ਵਾ, ਇਹਨੂੰ ਦੁਨੀਆ ਜੀਣੀ ਨਹੀਂ ਆਉਂਦੀ।
ਕਮਲਾ।
ਸੋ ਬਹੁਤ ਹੀ ਅੰਡਰਸਟੈਂਡਿੰਗ ਵਾਲੀ ਸਟੋਰੀ ਹੈ, ਥੋੜਾ ਜਿਹਾ ਸਮਝੋ, ਨਾ ਹੀ ਆਪਣੇ ਜੀਆਂ ਨੂੰ ਤੰਗ ਕਰੋ, ਐ ਲਿਆ, ਐ ਕਰ, ਉਹ ਕਰ, ਤੇ ਨਾ ਹੀ ਲੋਕਾਂ ਅੱਗੇ ਰੋ ਕਿ ਸਾਡੇ ਕੋਲ ਕੁੱਖ ਨਹੀਂ ਗਾ। ਜੇ ਹੈਗਾ ਨਾ ਥੋੜਾ ਬਹੁਤ, ਤਾਂ ਉਹਨੂੰ ਜੀਓ, ਪਾਓ, ਖਾਓ। ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਇਸ ਲਈ ਜ਼ਿੰਦਗੀ ਜੀਓ ਹੱਸ ਕੇ ਔਰ ਸੋਹਣੀ ਤਰ੍ਹਾਂ।
ਕਿੱਥੇ ਐਂਡ ਹੋਏਗਾ।
ਠੀਕ ਹੈ ਜੀ, ਵੀਡੀਓ ਅੱਛੀ ਲੱਗੀ ਹੋਵੇ ਤੇ ਪਲੀਜ਼ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ।
ਤੇ ਬੈਲ
ਜ਼ਰੂਰ ਕਰਨਾ। ਔਰ ਨਾਲ ਤੁਹਾਡੇ ਲਈ ਮੈਸੇਜ ਹੈ ਕਿ ਕੱਲ ਸ਼ੰਮੀ ਮੈਡਮ ਦੀ ਲੱਗਣੀ, ਕੀਮੋ ਲੱਗਣੀ ਹੀ ਜੇ, ਤੇ ਸਭ ਨੂੰ ਵਲੌਗ ਵਿੱਚ ਦੱਸਿਆ ਵੀ ਗਿਆ ਸੀ। ਜਿਨ੍ਹਾਂ ਦਾ ਦਿਲ ਕਰਦਾ ਮੈਡਮ ਨੂੰ ਜ਼ਰੂਰ ਮਿਲਣ ਆਉਣ। ਵੈਸੇ ਅਸੀਂ ਬਾਰ-ਬਾਰ ਨਹੀਂ ਮਿਲਵਾ ਸਕਦੇ ਕਿਉਂਕਿ ਡਾਕਟਰ ਨੇ ਮਨਾ ਕਰ ਦੇਣਾ ਹੈਗਾ ਵੈ। ਅੱਜ ਬਹੁਤ ਵੀਕ ਨੇ, ਅੱਜ ਮੈਂ ਲੇਟ ਸੀ ਤੇ ਮੈਡਮ ਜੀ ਨੇ ਸ਼ੂਟਿੰਗ ਵਗੈਰਾ ਕੀਤੀ ਹੈ ਤੇ ਇਸ ਟਾਈਮ ਦਰਦ ਨਾਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਰਦ ਨਾਲ ਤੜਫਦੇ ਪਏ ਨੇ ਤੇ ਬਹੁਤ ਹੀ ਸਟਰੋਂਗ ਦਵਾਈ ਖਾਣ ਲੱਗੇ ਤੇ ਡਾਕਟਰ ਨੂੰ ਬੁਲਾਇਆ, ਇੰਜੈਕਸ਼ਨ ਲਗਾਉਣਗੇ ਆ ਕੇ। ਸੋ ਪਲੀਜ਼ ਮੈਡਮ ਲਈ ਦੁਆ ਕਰਨਾ ਕਿ ਉਹਨਾਂ ਦੀ ਸੈਕਿੰਡ ਕੀਮੋ ਲੱਗਣ ਲੱਗੀ ਹੈ, ਉਹ ਠੀਕ ਹੋ ਜਾਣ, ਉਹਨਾਂ ਦੇ ਬੱਚੇ ਨੇ, ਪਰਿਵਾਰ ਨੇ, ਤੇ ਇਸ ਦੁੱਖ ਨੂੰ ਕੱਟਣ ਲਈ ਸਭ ਦੀਆਂ ਅਰਦਾਸਾਂ ਚਾਹੀਦੀਆਂ ਹੈਗੀਆਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਥ ਦੇਣਾ। ਸਤਿ ਸ਼੍ਰੀ ਅਕਾਲ ਜੀ।